ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਵੀ ਬਹੁਤ ਸਾਰੇ ਵੀਡੀਓਜ਼ ਦੇ ਵਿੱਚ ਕੈਨੇਡਾ, ਇੱਥੋਂ ਦੇ ਫਿਊਚਰ ਦੇ ਬਾਰੇ 'ਚ ਗੱਲਾਂ ਕੀਤੀਆਂ ਤੇ ਅੱਜ ਫੇਰ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ, ਕਿਉਂਕਿ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ ਜਿੰਨੇ ਵੀ ਸਾਡੇ ਖਾਸ ਕਰਕੇ ਪੰਜਾਬੀਆਂ ਦੇ ਤੇ ਸਿੱਖਾਂ ਦੇ ਬੱਚੇ ਰਹਿੰਦੇ ਆ ਨਾ, ਉਹਨਾਂ ਸਾਰਿਆਂ ਦੇ ਅੰਦਰ ਇੱਕ ਹੀ ਇੱਛਾ ਹੁੰਦੀ ਹੈ, ਕਿਹੜਾ ਵੇਲਾ ਹੋਵੇ ਕਿ ਅਸੀਂ ਜਹਾਜ਼ ਤੇ ਚੜ੍ਹੀਏ ਤੇ ਪੁੱਠੇ ਸਿੱਧੇ ਤਰੀਕੇ ਦੇ ਨਾਲ ਅਸੀਂ ਕੈਨੇਡਾ ਜਾ ਉਤਰੀਏ, ਅਮਰੀਕਾ ਚਲੇ ਜਾਈਏ, ਆਸਟ੍ਰੇਲੀਆ ਚਲੇ ਜਾਈਏ, ਨਿਊਜ਼ੀਲੈਂਡ ਚਲੇ ਜਾਈਏ। ਕਈ ਵਾਰ ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਜਿਹੜਾ ਕੰਮ ਅਸੀਂ ਕਰਨ ਲੱਗੇ ਆ, ਇਹ ਕੰਮ ਹੈ ਜਿਹੜਾ ਸਾਡੇ ਲਈ ਇੱਕ ਦੋ ਦਿਨ ਦੀ ਨਹੀਂ, ਸਾਡੇ ਲਈ ਸਾਲਾਂ ਬੱਧੀ ਸਮੇਂ ਦੀ ਮੁਸੀਬਤ ਖੜ੍ਹੀ ਕਰ ਦੇਣੀ ਹੈ। ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਦਾ ਕਿ ਜੇ ਤੁਸੀਂ ਇੰਡੀਆ ਤੋਂ ਕੈਨੇਡਾ ਆਉਣਾ ਵੀ ਹੋਵੇ ਨਾ, ਤੇ ਤੁਹਾਡਾ ਘੱਟ ਤੋਂ ਘੱਟ, ਜ਼ਿਆਦਾ ਨਹੀਂ ਆ ਤੇ 25-30 ਹਜ਼ਾਰ ਡਾਲਰ ਹੈ ਜਿਹੜਾ ਉਹ ਲੱਗ ਜਾਂਦਾ ਹੈ। 25-30 ਹਜ਼ਾਰ ਡਾਲਰ ਲਾ ਕੇ ਤੁਸੀਂ ਕੈਨੇਡਾ ਆਉਣਾ ਹੈ। ਫਿਰ ਕੈਨੇਡਾ ਦੇ ਵਿੱਚ ਆ ਕੇ ਇੱਥੇ ਤੁਹਾਨੂੰ ਜਦੋਂ ਕੰਮ ਨਹੀਂ ਮਿਲਦਾ ਤਾਂ ਇੱਕ ਏਜੰਟ ਨੇ ਤੁਹਾਨੂੰ ਕਹਿ ਦੇਣਾ ਕਿ ਤੁਸੀਂ ਐਦਾਂ ਕਰੋ, ਕੈਨੇਡਾ ਦੇ ਵਿੱਚ ਅਸਾਈਲਮ ਲਗਾ ਦੇਵੋ। ਅਸਾਈਲਮ ਲਗਾਉਣ ਦਾ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਬੜਾ ਰਿਵਾਜ ਚੱਲਿਆ ਹੋਇਆ ਹੈ ਕਿ ਬਸ ਰਿਫਿਊਜੀ ਲਾਈ ਚੱਲੋ ਧੜਾ ਧੜ। ਤੇ ਤੁਹਾਨੂੰ ਪਤਾ ਹੈ ਕਿ ਕੈਨੇਡਾ ਦੀ ਸਰਕਾਰ ਵੀ ਇਸ ਕੰਮ ਦੇ ਵਾਸਤੇ ਬੱਚਿਆਂ ਨੂੰ ਧੜਾ ਧੜ ਜਿਹੜਾ ਸਾਨੂੰ ਕਹਿੰਦੀ ਹੈ, ਜਦੋਂ ਵੀ ਕੋਈ ਬੰਦਾ ਆਉਂਦਾ ਹੈ ਨਾ ਇੰਡੀਆ ਤੋਂ, ਖਾਸ ਕਰਕੇ ਪੰਜਾਬੀ, ਉਹ ਇਸ ਕੰਮ 'ਚ ਬੜਾ ਖੁਸ਼ ਹੁੰਦਾ ਹੈ ਜਦੋਂ ਉਸ ਨੂੰ ਇਹ ਕਿਹਾ ਜਾਂਦਾ ਹੈ ਕਿ ਅਸਾਈਲਮ ਲਗਾ ਕੇ ਐਂਟਰੀ ਲੈ ਲੈ, ਤੇ ਅਸੀਂ ਬੜੇ ਖੁਸ਼ ਹੁੰਦੇ ਹਾਂ ਕਿ ਅਸਾਈਲਮ ਲਗਾਈ, ਐਂਟਰੀ ਮਿਲ ਜਾਣੀ ਹੈ, ਹੁਣ ਤੇ ਸਾਨੂੰ ਇਹ ਕੋਈ ਫਿਕਰ ਹੀ ਨਹੀਂ, ਅਸੀਂ ਜਿਹੜਾ ਹੈਗਾ ਇੱਥੇ ਪੱਕੇ ਹੋ ਗਏ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਇਹ ਕੈਨੇਡਾ ਸਰਕਾਰ ਦੀ ਇੱਕ ਗੇਮ ਹੈ। ਉਹ ਗੇਮ ਲਗਭਗ ਇਸ ਤਰ੍ਹਾਂ ਦੀ ਹੈ ਕਿ ਕੈਨੇਡਾ ਸਰਕਾਰ ਨੂੰ UNO ਤੋਂ ਤੁਹਾਡੇ ਇੱਕ ਅਸਾਈਲਮ ਲਈ, ਇੱਕ ਰਿਫਿਊਜੀ ਲਈ 1 ਲੱਖ ਡਾਲਰ ਮਿਲਦਾ ਹੈ ਤੇ 1 ਲੱਖ ਡਾਲਰ ਦੇ ਵਿੱਚੋਂ ਜੇ ਉਹਨੇ ਤੁਹਾਡੇ ਉੱਤੇ 10-20 ਹਜ਼ਾਰ ਡਾਲਰ ਖਰਚ ਵੀ ਦਿੱਤਾ, ਕੋਈ ਜ਼ਿਆਦਾ ਗੱਲ ਨਹੀਂ। ਹੁਣ ਉਹ ਜਦੋਂ ਤੁਸੀਂ ਅਸਾਈਲਮ ਫਾਈਲ ਕੀਤੀ, ਕੈਨੇਡਾ ਸਰਕਾਰ ਨੇ ਜਿਹੜਾ ਵਾ ਉਹ ਤੁਹਾਡੇ ਸਿਰ ਤੋਂ ਜਿੰਨੇ ਪੈਸੇ ਕਮਾਣੇ ਸੀ ਉਹ ਕਮਾ ਲਏ। ਹੁਣ ਤੁਸੀਂ ਰਹਿ ਗਏ ਪਿੱਛੇ। ਹੁਣ ਤੁਸੀਂ ਕੀ ਹੈ ਕਿ ਆਪਣਾ ਕੇਸ ਲੜਨ ਦੇ ਵਾਸਤੇ ਇੱਕ ਵਕੀਲ ਕਰਨਾ ਹੈ ਤੇ ਵਕੀਲ ਨੇ ਤੁਹਾਡੇ ਤੋਂ ਲੈਣਾ ਹੈ ਘੱਟੋ ਘੱਟ, ਜ਼ਿਆਦਾ ਨਹੀਂ ਹੈ ਤੇ 30-35 ਹਜ਼ਾਰ ਰੁਪਈਆ। ਤੁਹਾਡਾ 2-3 ਸਾਲ ਇੱਥੇ ਕੇਸ ਚੱਲਣਾ ਹੈ ਤੇ ਕੇਸ ਚੱਲਣ ਤੋਂ ਬਾਅਦ ਜਦੋਂ ਤੁਸੀਂ ਕੋਰਟ 'ਚ ਜਾਣਾ ਹੈ, ਉਦੋਂ ਤੱਕ ਤੁਹਾਡੀ ਇੱਥੋਂ ਦੀ ਸਰਕਾਰ ਨੂੰ ਜ਼ਰੂਰਤ ਨਹੀਂ ਰਹਿ ਜਾਣੀ। ਹੁਣ ਤੁਸੀਂ ਇੱਥੋਂ ਦੀ ਸਰਕਾਰ ਦੇ ਐਸੈਟ ਨਹੀਂ, ਹੁਣ ਤੁਸੀਂ ਲਾਇਬਿਲਟੀਜ਼ ਬਣ ਚੁੱਕੇ ਹੋ। ਹੁਣ ਸਰਕਾਰ ਨੇ ਕੀ ਕਰਨਾ ਹੈ? ਉਹਨਾਂ ਨੇ ਕਹਿਣਾ ਕਿ ਜੀ ਉਹ ਸਾਰੀਆਂ ਗਰਾਊਂਡਸ ਦਿਓ ਜਿਹੜੀਆਂ ਗਰਾਊਂਡਸ ਦੇ ਬਿਹਾਫ ਤੇ ਤੁਸੀਂ ਅਸਾਈਲਮ ਲਗਾਈ ਸੀ।
اوہ ਸਾਰੀਆਂ ਗਰਾਊਂਡਸ ਦਿਓ। ਇਹਦਾ ਮਤਲਬ ਇਹ ਹੈ ਕਿ ਇੰਡੀਆ ਤੋਂ ਆਉਣ ਤੋਂ ਪਹਿਲਾਂ ਤੁਹਾਡੇ ਤੇ ਕੋਈ ਬਹੁਤ ਵੱਡਾ ਐਦਾਂ ਦਾ ਕੇਸ ਬਣਿਆ ਹੋਵੇ, ਜਿਹੜੇ ਕੇਸ ਦੇ ਵਿੱਚ ਰੀਅਲੀ ਇੰਡੀਆ ਦੀ ਸੈਂਟਰਲ ਗੌਰਮੈਂਟ ਨੂੰ ਤੁਹਾਡੀ ਜ਼ਰੂਰਤ ਹੋਵੇ ਤੇ ਉਹਦੇ ਵਿੱਚ ਵੀ ਜਿਹੜਾ ਹੈ ਉਹ ਤੁਸੀਂ ਨਿਰਦੋਸ਼ ਹੋਵੋ, ਕੋਈ ਇਸ ਤਰ੍ਹਾਂ ਦਾ ਰਿਕਾਰਡ ਤੁਹਾਨੂੰ ਪੇਸ਼ ਕਰਨਾ ਪਏਗਾ। ਤੇ ਕੀ ਜਿਹੜੇ ਇੱਥੇ ਆਉਂਦੇ ਆ, ਉਹਨਾਂ ਦੇ ਕੋਲ ਇਸ ਤੋਂ ਸਾਲ 2 ਸਾਲ ਪਹਿਲੇ ਦਾ ਕੋਈ ਇਹੋ ਜਿਹੀ FIR, ਕੋਈ ਇਹੋ ਜਿਹਾ ਰਿਕਾਰਡ ਹੋਵੇਗਾ ਜਿਹਦੇ ਵਿੱਚ ਬਹੁਤ ਸੀਰੀਅਸ ਇਦਾਂ ਦੀ ਚੀਜ਼ ਹੋਈ ਹੋਵੇ, ਜਿਸ ਤੋਂ ਇਹ ਲੱਗਦਾ ਹੋਵੇ ਕਿ ਵੀ ਇੱਥੇ ਰੀਅਲੀ ਇਸ ਬੰਦੇ ਨੂੰ ਖਤਰਾ। ਹਾਂ, ਜੇ ਤੁਸੀਂ ਕੋਈ ਗਲਤ ਕੰਮ ਕੀਤਾ ਤੇ ਜੱਜ ਨੇ ਕਹਿਣਾ ਕਿ you go India and face this। ਤੁਸੀਂ ਜੇ ਕੁਝ ਰੋਂਗ ਕਰਕੇ ਆਏ ਹੋ, ਮੰਨ ਲਓ ਉੱਥੇ ਤੁਹਾਡੇ ਤੇ ਐਸਾ ਕੇਸ ਪਿਆ ਹੈ ਜਿਹੜੇ ਕੇਸ 'ਚ ਤੁਸੀਂ ਕ੍ਰਿਮੀਨਲ ਲੱਗਦੇ ਹੋ, ਕਿਉਂਕਿ ਉਹਨਾਂ ਨੇ ਤੁਹਾਨੂੰ ਨਹੀਂ ਰੱਖਣਾ। ਉਹਨਾਂ ਨੇ ਤੁਹਾਡੇ ਸਿਰ ਤੋਂ 1 ਲੱਖ ਡਾਲਰ ਲੈਣਾ ਸੀ, ਉਹ 1 ਲੱਖ ਡਾਲਰ ਲੈ ਲਿਆ। ਉਸ ਤੋਂ ਬਾਅਦ ਤੁਸੀਂ ਜਿਹੜੇ ਉਸੇ ਤਰ੍ਹਾਂ ਦੇ ਹੀ ਹੋ, ਜਿਸ ਤਰ੍ਹਾਂ ATM ਤੋਂ ਪੈਸੇ ਲੈਣ ਤੋਂ ਬਾਅਦ ਨਿਕਲੀ ਹੋਈ ਇੱਕ ਰਸੀਦ ਹੁੰਦੀ ਹੈ, ਔਰ ਜਦੋਂ ਬੰਦਾ ਜਿਹੜੇ ਪੈਸੇ ਮਿਲਦੇ ਆ, ਡਾਲਰ ਮਿਲਦੇ ਆ, ਉਹ ਜੇਬ 'ਚ ਪਾ ਲੈਂਦਾ ਹੈ, ਤੇ ਜਿਹੜੀ ਰਸੀਦ ਹੁੰਦੀ ਹੈ ATM 'ਚੋਂ ਨਿਕਲਣ ਵਾਲੀ, ਦੱਸਿਓ ਉਹਦੇ ਨਾਲ ਕੀ ਕਰਦੇ ਆ? ਉਹਨੂੰ ਅਸੀਂ ਪਰੇ ਕੂੜੇ ਦੇ ਢੇਰ 'ਚ ਸੁੱਟ ਦਿੰਦੇ ਆ। ਹੁਣ ਤੁਸੀਂ ਜਰਾ ਸੋਚੋ, ਇੰਡੀਆ ਤੋਂ ਕਰਜ਼ਾ ਚੁੱਕ ਕੇ ਇੱਥੇ ਆਏ, ਇੱਥੇ ਆ ਕੇ ਤੁਸੀਂ ਅਸਾਈਲਮ ਲਗਾਈ, ਅਸਾਈਲਮ ਲਗਾਉਂਦਿਆਂ ਸਾਰਾ ਕਰਦਿਆਂ ਤੁਸੀਂ ਘੱਟੋ ਘੱਟ 20-25 ਹਜ਼ਾਰ ਡਾਲਰ ਖਰਚ ਕਰ ਦਿੱਤਾ। ਫਿਰ ਉਸ ਤੋਂ ਬਾਅਦ ਤੁਸੀਂ 3-4 ਸਾਲ ਕੇਸ ਲੜੇ। ਜਦੋਂ ਤੁਸੀਂ ਕੇਸ ਲੜੇ ਤੇ 30-35 ਹਜ਼ਾਰ ਡਾਲਰ ਤੁਹਾਡਾ ਜਿਹੜਾ ਅਗਲੇ 3-4 ਸਾਲ ਤੱਕ ਵਕੀਲ ਖਾ ਗਏ, ਸਮਾਂ ਤੁਹਾਡਾ ਬਰਬਾਦ ਹੋਇਆ ਤੇ ਹਾਲਤ ਉਹੀ, ਹੱਥੀਂ ਟੁੱਟੇ ਖੋਸੜੇ, ਬਸੰਤੇ ਹੋਣੀਂ ਆਏ। ਤੇ ਫਿਰ ਤੁਸੀਂ 5-7 ਸਾਲਾਂ ਬਾਅਦ ਜਦੋਂ ਤੁਸੀਂ 50,000 ਡਾਲਰ ਬਰਬਾਦ ਕਰਕੇ ਇੰਡੀਆ ਜਾਓਗੇ ਤਾਂ ਉਦੋਂ ਤੁਹਾਡੇ ਕੋਲ ਕੀ ਰਹੇਗਾ? ਤੁਸੀਂ ਆਪਣਾ 60 ਲੱਖ ਰੁਪਈਆ ਬਰਬਾਦ ਕਰ ਦਿੱਤਾ ਹੈ। ਤੇ ਜੇ ਤੁਸੀਂ ਇਹੋ ਹੀ 60 ਲੱਖ ਰੁਪਈਆ ਇੰਡੀਆ ਦੇ ਵਿੱਚ ਲਗਾਇਆ ਹੁੰਦਾ, ਜਿਸ ਦੇ ਵਿੱਚੋਂ ਤੁਸੀਂ ਘੱਟ ਤੋਂ ਘੱਟ 15-20 ਲੱਖ ਦੀ ਇੱਕ ਬਿਲਡਿੰਗ ਬਣਾਈ ਹੁੰਦੀ, ਉਸ 15 ਕੁ ਲੱਖ ਦੀ ਬਿਲਡਿੰਗ ਦੇ ਵਿੱਚ, 20 ਲੱਖ ਦੀ ਬਿਲਡਿੰਗ ਦੇ ਵਿੱਚ, ਘਰ ਤੇ ਤੁਹਾਡੇ ਹਨ ਨਹੀਂ, ਜ਼ਮੀਨਾਂ ਤੁਹਾਡੀਆਂ ਪਿੰਡਾਂ ਦੇ ਵਿੱਚ ਹਨ ਨਹੀਂ, ਉਹਨਾਂ ਹੀ ਪਿੰਡ ਆਪਣੇ ਹੀ ਘਰ ਦੀ ਆਪਣੀ ਜ਼ਮੀਨ ਦੇ ਵਿੱਚ ਜੇ ਤੁਸੀਂ ਕਿਤੇ 1-2 ਕਨਾਲਾਂ ਜ਼ਮੀਨ ਨੂੰ ਵਲ ਕੇ ਉੱਥੇ ਬਣਾਈ ਹੁੰਦੀ ਇੱਕ ਬਿਲਡਿੰਗ, ਉਸੇ ਹੀ ਬਿਲਡਿੰਗ ਦੇ ਵਿੱਚ ਉੱਥੇ ਤੁਸੀਂ ਲਗਾਈ ਹੁੰਦੀ ਇੱਕ ਮਸ਼ੀਨ ਕੋਈ ਵੀ, ਚਾਹੇ ਉਹ ਚੱਪਲਾਂ ਬਣਾਉਣ ਦੀ ਮਸ਼ੀਨ ਹੁੰਦੀ, ਚਾਹੇ ਉਹ ਜਿਹੜੀ ਸੀ ਚਮਚੇ ਬਣਾਉਣ ਦੀ ਮਸ਼ੀਨ ਹੁੰਦੀ, ਚਾਹੇ ਉਹ ਕੱਪੜੇ ਸਿਲਾਈ ਕਰਨ ਦੀ ਮਸ਼ੀਨ ਹੁੰਦੀ, ਕੁਝ ਵੀ ਤੁਸੀਂ ਲਗਾ ਸਕਦੇ ਸੀ, ਜੋ ਤੁਹਾਡੇ ਕੋਲ ਟੈਲੈਂਟ ਸੀ ਉਹ ਲਗਾਇਆ ਹੁੰਦਾ। ਔਰ ਇਹਦੇ ਵਿੱਚ ਤੁਹਾਡਾ ਜ਼ਿਆਦਾ ਤੋਂ ਜ਼ਿਆਦਾ ਲੱਗਦਾ ਤੇ 40 ਕੁ ਲੱਖ ਰੁਪਈਆ ਲੱਗ ਜਾਂਦਾ। 20 ਲੱਖ ਰੁਪਈਆ ਤੁਸੀਂ ਉਹ ਰੱਖ ਸਕਦੇ ਸੀ ਜਿਹਦੇ ਨਾਲ ਅੱਗੇ ਆਉਣ ਵਾਲੇ ਸਮੇਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ।
ਤੇ ਮੌਜ ਸੀ ਜਾਂ ਨੁਕਸਾਨ? ਤੁਸੀਂ ਮਾਲਕ ਬਣ ਕੇ ਕਮਾਉਂਦੇ, ਹੇਠਾਂ ਆਪਣੇ ਜਿਹੜੇ ਆ ਬਿਹਾਰ ਤੋਂ ਮਿਲਣ ਵਾਲੀ ਸਸਤੀ ਲੇਬਰ ਨੂੰ ਰੱਖਦੇ ਔਰ ਉਸ ਲੇਬਰ ਦੇ ਸਿਰ ਤੇ ਬੈਠ ਕੇ ਤੁਸੀਂ ਬਾਊ ਜੀ ਤੇ ਮਾਲਕ ਬਣ ਕੇ ਰਾਜ ਕਰਦੇ। ਤੇ ਅੱਜ ਜੇ ਤੁਹਾਡੀ ਇੱਕ ਫੈਕਟਰੀ ਹੁੰਦੀ ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਤੁਹਾਡਾ ਬੇਟਾ ਇੱਕ ਦੀਆਂ ਤਿੰਨ ਫੈਕਟਰੀ ਬਣਾ ਲੈਂਦਾ। ਪਰ ਇੱਥੇ ਆ ਕੇ ਤੁਸੀਂ ਜਦੋਂ ਇੱਕ ਕਿਰਾਏ ਦੀ ਬੇਸਮੈਂਟ ਦੇ ਵਿੱਚ ਰਹੋਗੇ ਔਰ ਤੁਸੀਂ ਰਿਫਿਊਜੀ ਹੋ, ਤੁਹਾਨੂੰ ਚੰਗਾ ਕੰਮ ਵੀ ਨਹੀਂ ਮਿਲੇਗਾ। ਤੁਹਾਨੂੰ ਇਸ ਜਗ੍ਹਾ ਤੇ ਜਿਹੜਾ ਹੈ ਉਹ ਆਪ ਕਿਤੇ ਜਾ ਕੇ ਲੇਬਰ ਬਣ ਕੇ ਕੰਮ ਕਰਨਾ ਪਵੇਗਾ। ਜਿੰਨੇ ਪੈਸੇ ਤੁਸੀਂ ਕਮਾਣੇ ਆ, ਓਨੇ ਪੈਸੇ ਤੁਸੀਂ ਇੱਕ ਵਕੀਲ ਨੂੰ ਦੇ ਦੇਣੇ ਆ ਮਹੀਨੇ ਬਾਅਦ ਆਪਣਾ ਖਰਚਾ ਕੱਢ ਕੇ। ਪਰਿਵਾਰ ਪਿੱਛੇ ਭੁੱਖਾ ਮਰ ਰਿਹਾ। ਜਿਹੜਾ ਤੁਸੀਂ ਕਰਜ਼ਾ ਚੁੱਕ ਕੇ ਉੱਥੋਂ ਆਏ ਸੀ, ਉਸ ਕਰਜ਼ੇ ਦੀਆਂ ਕਿਸ਼ਤਾਂ ਭਰਨੀਆਂ ਵੀ ਮੁਸ਼ਕਲ ਹੋਣਗੀਆਂ ਔਰ ਇਸ ਤਰੀਕੇ ਦੇ ਨਾਲ ਤੁਹਾਡਾ ਨੁਕਸਾਨ ਹੁੰਦਾ ਜਾਏਗਾ। ਹੁਣ ਜਿਹੜੇ ਮੈਂ ਪਹਿਲੀਆਂ ਵੀਡੀਓ 'ਚ ਵੀ ਗੱਲ ਕੀਤੀ ਹੈ, ਇਸ ਵੀਡੀਓ 'ਚ ਵੀ ਮੈਂ ਕਹਿ ਦੇਵਾਂ, ਬਹੁਤ ਸਾਰੇ ਜਿਹੜੇ ਨੇ ਨਾ ਉਹ ਐਨੇ ਮਤਲਬ ਕਿ ਅਸੀਂ ਕਹਿ ਲਈਏ ਕਿ ਬੇਵਕੂਫ ਲੋਕ ਨੇ, ਉਹ ਏਜੰਟਾਂ ਦੇ ਪਿੱਛੇ ਲੱਗ ਜਾਂਦੇ ਆ। ਏਜੰਟ ਉਹਨਾਂ ਨੂੰ ਕਹਿੰਦੇ ਆ, ਕੋਈ ਗੱਲ ਨਹੀਂ ਯਾਰ, ਤੁਸੀਂ ਐਦਾਂ ਕਰੋ, ਇੱਥੋਂ ਸਟੂਡੈਂਟ ਜਾਂ ਵਿਜ਼ਟਰ ਵੀਜ਼ਾ ਲੈ ਕੇ ਤੁਸੀਂ ਕੈਨੇਡਾ ਚਲੇ ਜਾਓ, ਕੈਨੇਡਾ ਤੋਂ ਅਸੀਂ ਤੁਹਾਨੂੰ ਮੌਂਟਰੀਅਲ ਤੋਂ ਜਿਹੜਾ ਹੈ ਉਹ US 'ਚ ਟਪਾ ਦੇਵਾਂਗੇ। ਤੇ ਮੈਂ ਤੁਹਾਨੂੰ ਦੱਸਾਂ, ਇਸ ਵੇਲੇ ਮੈਂ ਮੌਂਟਰੀਅਲ ਹੀ ਬੈਠਾ ਹੋਇਆ ਹਾਂ ਤੇ ਜਿਹੜੀ ਮੈਂ ਵੀਡੀਓ ਵੀ ਬਣਾ ਕੇ ਪਾ ਰਿਹਾ, ਇਹ ਮੌਂਟਰੀਅਲ ਤੋਂ ਹੀ ਮੈਂ ਇਹ ਵੀਡੀਓ ਬਣਾ ਰਿਹਾ। ਤੇ ਮੈਂ ਹੁਣ ਤੁਹਾਨੂੰ ਇਹ ਦੱਸਾਂ ਕਿ ਅਸੀਂ ਉਹਨਾਂ ਦੇ ਪਿੱਛੇ ਇੰਨੇ ਬੇਵਕੂਫ ਬਣ ਕੇ ਲੱਗ ਜਾਂਦੇ ਆ ਕਿ ਆਹ ਯਾਰ ਵਧੀਆ ਤਰੀਕਾ ਦੱਸਿਆ। ਉਹ ਇਹ ਕਹਿੰਦਾ ਹੈ ਕਿ ਤੁਹਾਨੂੰ ਇੱਥੋਂ ਮੈਂ ਕੈਨੇਡਾ ਭੇਜ ਦੇਣਾ ਸਟੂਡੈਂਟ ਜਾਂ ਵਿਜ਼ਟਰ ਵੀਜ਼ੇ ਤੇ, ਔਰ ਉੱਥੋਂ ਜਾ ਕੇ ਤੁਸੀਂ ਮੌਂਟਰੀਅਲ ਤੋਂ ਜਿਹੜਾ ਹੈ 5-7 ਹਜ਼ਾਰ ਡਾਲਰ ਤੁਹਾਡਾ ਹੋਰ ਲੱਗੇਗਾ, ਅਸੀਂ ਤੁਹਾਨੂੰ ਅਮਰੀਕਾ ਟਪਾ ਦੇਵਾਂਗੇ, ਅਮਰੀਕਾ ਦੇ ਵਿੱਚ ਤੁਸੀਂ ਅਸਾਈਲਮ ਅਪਲਾਈ ਕਰ ਦੇਣਾ। ਔਰ ਅਸੀਂ ਇਸ ਗੱਲ ਦੇ ਭੁਲੇਖੇ 'ਚ ਆ ਜਾਂਦੇ ਹਾਂ ਕਿ ਸ਼ਾਇਦ ਆਹ ਰਸਤਾ ਸਭ ਤੋਂ ਵਧੀਆ ਹੈ ਔਰ ਇਹ ਰਸਤਾ ਅਸੀਂ ਅਪਣਾ ਲਈਏ। ਹੁੰਦਾ ਕੀ ਹੈ ਕਿ ਉਹ 5-7 ਹਜ਼ਾਰ ਡਾਲਰ ਕੋਈ ਥੋੜ੍ਹਾ ਨਹੀਂ ਹੁੰਦਾ। 1000 ਡਾਲਰ ਦਾ ਮਤਲਬ ਹੈ 60,000 ਰੁਪਈਆ ਤੁਸੀਂ ਦੇ ਦਿੱਤਾ। ਤੇ ਜਦੋਂ ਤੁਸੀਂ ਕਿਸੇ ਨੂੰ ਜਿਹੜਾ ਹੈਗਾ ਉਹ 1000 ਡਾਲਰ ਦਿੱਤਾ ਤੇ ਪੰਜੂ ਛੀਕਾ 30, 3-4 ਲੱਖ ਰੁਪਈਆ ਉਸਨੇ ਤੁਹਾਡੇ ਤੋਂ 1 ਮਿੰਟ ਦੇ ਵਿੱਚ ਲੈ ਲਿਆ, ਸਿਰਫ ਤੁਹਾਨੂੰ 20 ਕਿਲੋਮੀਟਰ ਦਾ ਬਾਰਡਰ ਟਪਾਉਣ ਦਾ, ਉਹ ਵੀ ਖਾਲੀ, ਉੱਥੇ ਵੀ ਕੁਛ ਨਹੀਂ। ਤੁਸੀਂ ਬਾਰਡਰ ਟੱਪ ਗਏ। ਜਾਂਦਿਆਂ ਹੀ ਤੁਸੀਂ ਜਿਹੜਾ ਹੈ ਉੱਥੇ ਉਹਨਾਂ ਦੀਆਂ ਬਾਰਡਰ ਏਜੰਸੀਜ਼ ਬੈਠੀਆਂ, ਉਹਨਾਂ ਦੇ ਕੋਲ ਚਲੇ ਗਏ। ਬਾਰਡਰ ਏਜੰਸੀਜ਼ ਵਾਲਿਆਂ ਨੇ ਤੁਹਾਡੇ ਤੋਂ ਜਿਹੜਾ ਵਾ ਉਹ ਫਿੰਗਰਪ੍ਰਿੰਟਸ ਲੈ ਲਏ, ਉਹਨਾਂ ਨੇ ਤੁਹਾਡੀ ਪੂਰੀ ਆਇਡੈਂਟੀਫਿਕੇਸ਼ਨ ਰੱਖ ਲਈ। ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਕੁਝ ਸਮੇਂ ਦੇ ਵਾਸਤੇ ਆਪਣੇ ਕੈਂਪ 'ਚ ਭੇਜਿਆ ਤੇ ਕੈਂਪ ਤੋਂ ਬਾਅਦ ਉਹਨਾਂ ਆਜ਼ਾਦ ਕਰ ਦਿੱਤਾ ਤੁਹਾਨੂੰ। ਤੁਸੀਂ ਖੁਸ਼ ਹੋ ਗਏ। ਤੁਹਾਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਉਸੇ ਵੇਲੇ ਤੁਹਾਡਾ ਇਹ ਪੂਰਾ ਰਿਕਾਰਡ ਸਕੈਨ ਕਰ ਲਿਆ ਕਿ ਇਹ ਬੰਦਾ ਕਿੱਥੋਂ ਆਇਆ, ਕਿਉਂਕਿ ਜਦੋਂ ਤੁਸੀਂ ਕੈਨੇਡਾ ਦੀ ਐਮਬੈਸੀ ਨੂੰ ਆਪਣੇ ਫਿੰਗਰਪ੍ਰਿੰਟ ਦਿੱਤੇ ਸੀ, ਚੰਡੀਗੜ੍ਹ ਐਲਾਂਟੇ ਮਾਲ ਦੇ ਵਿੱਚ ਜਾ ਕੇ ਆਪਣੀ ਫੋਟੋ ਲੁਹਾਈ ਸੀ, ਤਾਂ ਉਹ ਤੁਹਾਡਾ ਕੈਨੇਡਾ ਦੇ ਵਿੱਚ ਐਂਟਰ ਹੋਣ ਦਾ ਪੂਰੇ ਦਾ ਪੂਰਾ ਰਿਕਾਰਡ ਹੈ ਜਿਹੜਾ ਇੱਧਰ ਸੈਵਨ ਆਈਜ਼ ਦੇ ਕੋਲ ਪਹੁੰਚ ਗਿਆ ਸੀ। ਸੈਵਨ ਆਈਜ਼ ਦਾ ਮਤਲਬ ਇਹਨਾਂ ਦੀਆਂ ਵੈਬਸਾਈਟ ਸਾਰੀਆਂ ਸਾਂਝੀਆਂ ਨੇ ਔਰ ਇਹਨਾਂ ਦੇ ਕੋਲ ਉਹ ਸਾਰੇ ਦਾ ਸਾਰਾ ਐਕਸੈਸ ਹੁੰਦਾ ਹੈ। ਫਿਰ ਤੁਸੀਂ ਜਦੋਂ ਕੈਨੇਡਾ ਏਅਰਪੋਰਟ ਤੇ ਆਏ, ਉੱਥੇ ਤੁਹਾਡੀ ਪਾਸਪੋਰਟ ਤੇ ਉਹਨਾਂ ਨੇ ਠੱਪਾ ਮਾਰ ਕੇ ਜਦੋਂ ਤੁਹਾਨੂੰ ਅੱਗੇ ਕੱਢਿਆ ਤੇ ਉਸ ਵੇਲੇ ਇਹ ਹੋ ਗਿਆ ਕਿ ਇਹ ਬੰਦਾ ਕੈਨੇਡਾ ਦੇ ਵਿੱਚ ਐਂਟਰ ਕਰ ਗਿਆ। ਹੁਣ ਤੁਸੀਂ ਕੈਨੇਡਾ 'ਚ ਐਂਟਰ ਕਰ ਰਹੇ ਹੋ, ਲੱਭ ਰਹੇ ਹੋ ਤੁਸੀਂ ਜਾ ਕੇ ਨੈਕਸਟ ਜਿਹੜਾ ਹੈ ਉਹ ਆਪਣੇ USA ਚੋਂ, ਤੇ ਹੁਣ ਕੀ US ਵਾਲੇ ਇੰਨੇ ਬੇਵਕੂਫ ਬੈਠੇ ਆ? ਹੁਣ ਉਹਨਾਂ ਨੇ ਤੁਹਾਨੂੰ ਜਿਹੜਾ ਹੈ ਉਹ ਵਾਪਸ ਕੈਨੇਡਾ ਸੁੱਟਣਾ ਹੈ। ਕੈਨੇਡਾ ਵਾਲਿਆਂ ਨੇ ਕਹਿਣਾ, ਤੁਸੀਂ ਇੱਥੇ ਜਿਸ ਪਰਪਸ ਲਈ ਆਏ ਸੀ, ਤੁਸੀਂ ਉਸ ਪਰਪਸ ਦੇ ਵਾਸਤੇ ਠੀਕ ਨਹੀਂ ਨਿਕਲੇ, ਤੇ ਕੈਨੇਡਾ ਵਾਲਿਆਂ ਨੇ ਤੁਹਾਨੂੰ ਫੇਰ ਇੰਡੀਆ ਸੁੱਟਣਾ ਹੈ। ਤੁਸੀਂ ਤੇ ਦੋਵੇਂ ਪਾਸਿਆਂ ਤੋਂ ਮਰੇ। ਉਹ ਕਹਿੰਦੇ ਆ ਨਾ, ਚਾਹੇ ਖਰਬੂਜਾ ਕਾਚੂ ਤੇ ਗਿਰੇ, ਚਾਹੇ ਕਾਚੂ ਖਰਬੂਜੇ ਤੇ, ਨੁਕਸਾਨ ਖਰਬੂਜੇ ਦਾ ਹੀ ਹੋਣਾ ਹੈ, ਚਾਕੂ ਦਾ ਕੋਈ ਨੁਕਸਾਨ ਨਹੀਂ ਹੋਣਾ। ਇਸੇ ਤਰ੍ਹਾਂ ਹੀ ਤੁਸੀਂ ਜਦੋਂ ਇੱਥੇ ਆ ਕੇ ਐਦਾਂ ਦੀਆਂ ਚਾਲਬਾਜ਼ੀਆਂ ਕਰੋਗੇ, ਉਹਨਾਂ ਚਾਲਬਾਜ਼ੀਆਂ ਦੇ ਵਿੱਚ ਆ ਕੇ ਤੁਹਾਡਾ ਫਾਇਦਾ ਕੁਛ ਨਹੀਂ ਹੋਣਾ, ਨੁਕਸਾਨ ਹੋਣਾ ਹੈ। ਹਾਂ, ਇਹ ਜ਼ਰੂਰ ਹੈ, ਕੁਝ ਲੋਕ ਉਹ ਹੁੰਦੇ ਨੇ ਜਿਹੜੇ ਸੁਣ ਕੇ ਸਮਝ ਜਾਂਦੇ ਆ, ਕੁਝ ਉਹ ਹੁੰਦੇ ਨੇ ਜਿਹੜੇ ਧੱਕੇ ਖਾ ਕੇ ਸਮਝ ਜਾਂਦੇ ਆ, ਤੇ ਕੁਝ ਉਹ ਹੁੰਦੇ ਨੇ ਜਿਹੜੇ ਧੱਕੇ ਖਾਣ ਤੋਂ ਬਾਅਦ ਵੀ ਨਹੀਂ ਸਮਝਦੇ, ਉਹ ਸਦਾ ਹੀ ਦੁਖੀ ਰਹਿੰਦੇ ਆ ਤੇ ਧੱਕੇ ਹੀ ਖਾਂਦੇ ਰਹਿੰਦੇ ਆ ਤੇ ਐਵੇਂ ਬਸ ਪਰੇਸ਼ਾਨ ਹੀ ਹੁੰਦੇ ਰਹਿੰਦੇ ਆ। ਹੁਣ ਇਹ ਤੁਸੀਂ ਸੋਚਣਾ ਕਿ ਤੁਸੀਂ ਕਿਹੜੀ ਕੈਟੇਗਰੀ ਚ ਆਉਂਦੇ ਹੋ। ਸੁਣ ਕੇ ਹੀ ਸਮਝ ਜਾਣਾ, ਜੇ ਸੁਣ ਕੇ ਸਮਝ ਜਾਣਾ, it's okay. ਜਿਹੜਾ ਤੁਸੀਂ 30-35 ਜਿਹੜਾ ਹੈਗਾ ਹਜ਼ਾਰ ਡਾਲਰ ਇੱਥੇ ਆਉਣ ਲਈ ਬਰਬਾਦ ਕਰਨਾ ਹੈ, ਉਦੋਂ ਚੰਗਾ ਇਹੀ ਹੈ, ਉਸੇ ਹੀ ਡਾਲਰ ਦਾ ਇੱਥੇ ਕੋਈ ਬਿਜ਼ਨਸ ਖੋਲ੍ਹੋ, ਹਾਈ ਸਟੱਡੀ ਕਰੋ, ਕਿਉਂਕਿ ਅੱਜ ਕੱਲ੍ਹ ਸਾਨੂੰ ਸਟੱਡੀ ਤੋਂ ਡਰ ਲੱਗਦਾ ਹੈ। ਮੈਂ ਇੱਥੇ ਇਹ ਵੀ ਗੱਲ ਸੱਚਾਈ ਕਹਿ ਦੇਵਾਂ, ਅਸਲ ਵਿੱਚ ਇਹਦੇ ਕਸੂਰ ਸਾਡਾ ਨਹੀਂ ਹੈ, ਕਸੂਰ ਸਾਡੇ ਚੌਗਿਰਦੇ ਦਾ ਹੈ। ਸਾਡੇ ਚੌਗਿਰਦੇ ਦਾ ਮਤਲਬ ਸਾਡੇ ਮਾਂ ਪਿਓ, ਸਾਡੇ ਚਾਚੇ ਤਾਏ, ਸਾਡੇ ਆਂਢੀ ਗੁਆਂਢੀ, ਸਾਡੇ ਰਿਸ਼ਤੇਦਾਰ ਜਿੰਨੇ ਵੀ ਹੁੰਦੇ ਆ, ਉਹਨਾਂ ਚੋਂ ਕੋਈ ਹੀ ਭਾਗਾਂ ਵਾਲਾ ਹੁੰਦਾ ਹੈ ਜਿਹੜਾ BA ਤੋਂ ਅੱਗੇ ਪੜ੍ਹਿਆ ਹੋਵੇ, ਕਿਉਂਕਿ ਜ਼ਿਆਦਾ ਅਸੀਂ BA ਕਰਕੇ ਹੀ ਖੁਸ਼ ਹੁੰਦੇ ਆਂ। ਤੇ BA ਦਾ ਮਤਲਬ ਹੈ ਅੱਜ ਕੱਲ੍ਹ ਸਿਰਫ ਦੂਸਰੀ ਜਮਾਤ, ਸੈਕੰਡ ਜਮਾਤ। BA ਦਾ ਮਤਲਬ ਕੋਈ ਤੁਸੀਂ ਇਹ ਨਾ ਸਮਝੋ ਬਹੁਤ ਹੋ ਗਿਆ, BA ਦੀ ਜ਼ੀਰੋ ਕਦਰ ਹੈ, ਜ਼ੀਰੋ। ਮੈਂ ਬੀਇੰਗ ਏ ਟੀਚਰ ਕਹਿ ਰਿਹਾ।
ਸਾਰੇ ਉਹੀ ਲੋਕ ہوندے آ جیہڑے ਸਾਡੇ ਤੋਂ ਵੱਡੇ ਆ, ਪੜ੍ਹਾਈ 'ਚ ਡਰਦੇ ਰਹੇ। ਗ੍ਰੈਜੂਏਸ਼ਨ ਕਿਸੇ ਕਰਮਾਂ ਭਾਗਾਂ ਵਾਲੇ ਨੇ ਹੀ ਪਾਸ ਕੀਤੀ ਹੁੰਦੀ ਹੈ, ਨਹੀਂ ਤੇ 8ਵੀਂ, 10ਵੀਂ, 12ਵੀਂ, ਵੱਧ ਤੋਂ ਵੱਧ ਸਾਡਾ 12ਵੀਂ ਤੱਕ ਦਾ ਹੀ ਕੰਮ ਹੁੰਦਾ ਹੈ। 12ਵੀਂ ਤੱਕ ਅਸੀਂ ਪੜ੍ਹੇ ਹੁੰਦੇ ਆ, ਉਸ ਤੋਂ ਬਾਅਦ ਹੱਥੀਂ ਕੰਮ ਕਰਨਾ ਸਾਡੀ ਸ਼ਾਨ ਦੇ ਖਿਲਾਫ ਹੋ ਜਾਂਦਾ ਹੈ ਕਿ ਹੁਣ ਅਸੀਂ ਹੱਥੀਂ ਕੰਮ ਕਿਵੇਂ ਕਰੀਏ, ਖਾਸ ਕਰਕੇ ਪੰਜਾਬ ਦੇ ਵਿੱਚ ਰਹਿੰਦੇ ਆ, ਜਦ ਕਿ ਇੱਥੇ ਆ ਕੇ ਉਹੀ ਕੰਮ ਹੱਥੀਂ ਕਰਦੇ ਆ। ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਉਸ ਮਾਹੌਲ ਦੇ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਵੀ ਐਵੇਂ ਲੱਗਦਾ ਹੈ ਕਿ ਯਾਰ, ਪੜ੍ਹਾਈ ਤੋਂ ਖਹਿੜਾ ਕਿਸੇ ਨਾ ਕਿਸੇ ਤਰ੍ਹਾਂ ਛੁੱਟ ਜਾਵੇ। ਤੇ ਮਾਂ-ਬਾਪ ਦੇ ਵਾਸਤੇ ਵੀ ਇਹ ਜ਼ਰੂਰੀ ਹੈ ਕਿ ਜਿਹੋ ਜਿਹੀ ਤੁਸੀਂ ਸੁਸਾਇਟੀ ਆਪਣੇ ਬੱਚੇ ਨੂੰ ਦਓਗੇ ਨਾ, ਤੁਹਾਡੇ ਬੱਚੇ ਨੇ ਉਹੋ ਜਿਹਾ ਹੀ ਬਣਨਾ ਹੈ। ਜੇ ਤੁਹਾਡਾ ਬੱਚਾ 8ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਜੇ ਤੁਹਾਡਾ ਬੱਚਾ ਡਰਾਈਵਰਾਂ ਦੀ ਸੰਗਤ 'ਚ ਰਹੇਗਾ ਤੇ ਤੁਹਾਡਾ ਬੱਚਾ ਡਰਾਈਵਰ ਹੀ ਬਣੇਗਾ। ਜੇ 8ਵੀਂ ਤੋਂ ਲੈ ਕੇ 12ਵੀਂ ਤੱਕ ਪੜ੍ਹਦਾ ਤੁਹਾਡਾ ਬੱਚਾ ਡਾਕਟਰਾਂ ਦੀ ਸੰਗਤ 'ਚ ਚਲੇ ਜਾਏਗਾ, ਉਹ ਡਾਕਟਰ ਹੀ ਬਣੇਗਾ। ਜੇ 8ਵੀਂ ਤੋਂ 12ਵੀਂ ਤੱਕ ਤੁਹਾਡੇ ਬੱਚੇ ਨੂੰ ਕਿਸੇ ਵਕੀਲ ਦੀ ਸੰਗਤ ਮਿਲ ਗਈ, ਉਹ ਵਕੀਲ ਹੀ ਬਣੇਗਾ। 8ਵੀਂ ਤੋਂ ਲੈ ਕੇ 12ਵੀਂ ਤੱਕ ਜੇ ਤੁਹਾਡੇ ਬੱਚੇ ਨੂੰ ਕਿਸੇ ਗ੍ਰੰਥੀ ਦੀ ਸੰਗਤ ਮਿਲ ਗਈ, ਉਹ ਗ੍ਰੰਥੀ ਹੀ ਬਣੇਗਾ। ਜਿਹੜਾ ਉਸਨੇ 8ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਵਿੱਚ 4 ਸਾਲਾਂ 'ਚ ਜਿਹੜੀ ਵੀ ਲਾਈਨ ਵੱਲ ਉਹ ਪੈ ਗਿਆ, ਉਹਨੇ ਉਸੇ ਲਾਈਨ ਵੱਲ ਪੈ ਜਾਣਾ। ਜੇ ਉਹ ਨਸ਼ਿਆਂ 'ਚ ਪੈ ਗਿਆ, ਉਹਨੂੰ ਨਸ਼ਿਆਂ ਵਾਲਿਆਂ ਦੀ ਸੰਗਤ ਮਿਲ ਗਈ, ਉਹਨੇ ਨਸ਼ੇੜੀ ਹੋ ਜਾਣਾ। ਜੇ ਉਸ ਨੂੰ ਵਿਹਲੜਾਂ ਦੀ ਸੰਗਤ ਮਿਲ ਗਈ, ਉਹਨੇ ਵਿਹਲੜ ਹੋ ਜਾਣਾ ਹੈ। ਜੇ ਉਸ ਨੂੰ ਪੜ੍ਹਿਆਂ ਲਿਖਿਆਂ ਦੀ ਸੰਗਤ ਮਿਲ ਗਈ ਤੇ ਉਹਨੇ ਪੜ੍ਹਿਆ ਲਿਖਿਆ ਇਨਸਾਨ ਬਣ ਜਾਣਾ। ਜੇ ਉਸ ਨੂੰ ਮਿਹਨਤੀਆਂ ਦੀ ਸੰਗਤ ਮਿਲ ਗਈ, ਉਹਨੇ ਮਿਹਨਤੀ ਬਣ ਜਾਣਾ। ਔਰ ਅੱਜ ਸਾਨੂੰ ਲੋੜ ਹੈਗੀ ਹੈ ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਸਮਝੀਏ, ਆਪਣੇ ਬੱਚਿਆਂ ਨੂੰ ਸਮਝਾਈਏ ਤੇ ਆਪਣੇ ਬੱਚਿਆਂ ਨੂੰ ਸਫਲ ਇਨਸਾਨ ਬਣਾਈਏ, ਨਾ ਕਿ ਆਪਣੇ ਬੱਚਿਆਂ ਨੂੰ ਆਪਾਂ ਵਿਦੇਸ਼ਾਂ ਦੇ ਵਿੱਚ ਲੇਬਰ ਬਣਾਈਏ। ਮੈਂ ਇਹ ਨਹੀਂ ਕਹਿੰਦਾ ਕਿ ਲੇਬਰ ਬੁਰੀ ਚੀਜ਼ ਹੈ, ਕੰਮ ਕੋਈ ਵੀ ਕਰਨਾ ਚੰਗੀ ਗੱਲ ਹੈ, ਕੰਮ ਹੋਣਾ ਚਾਹੀਦਾ, ਪਰ ਜਦੋਂ ਉਹੀ ਕੰਮ ਇਲੀਗਲ ਤਰੀਕੇ ਦੇ ਹੋ ਜਾਂਦਾ ਹੈ ਤੇ ਇਲੀਗਲ ਤਰੀਕੇ ਦੇ ਨਾਲ ਹੋਇਆ ਕੰਮ ਹੈ ਜਿਹੜਾ ਸਾਡੀ ਬਰਬਾਦੀ ਦੇ ਰਸਤੇ ਖੋਲ੍ਹਦਾ ਹੈ, ਆਬਾਦੀ ਦੇ ਨਹੀਂ। ਕਿਉਂਕਿ ਨਜਾਇਜ਼ ਤਰੀਕੇ ਦੇ ਨਾਲ ਪਹਿਲੀ ਤੇ ਗੱਲ ਪੈਸਾ ਆਉਂਦਾ ਹੀ ਨਹੀਂ ਹੈ। ਤੇ ਜੇ ਪੈਸਾ ਨਜਾਇਜ਼ ਤਰੀਕਿਆਂ ਦੇ ਨਾਲ ਆ ਵੀ ਜਾਵੇ ਤੇ ਉਹ ਪੈਸਾ ਜਿਵੇਂ ਆਇਆ ਹੁੰਦਾ ਹੈ, ਉਸੇ ਤਰ੍ਹਾਂ ਹੀ ਜਾਂਦਾ ਹੈ। ਉਹ ਪੈਸਾ ਸਵਾਰਦਾ ਕੁਛ ਨਹੀਂ। ਪੈਸਾ ਉਹੀ ਚੰਗਾ ਹੁੰਦਾ ਹੈ ਜਿਹੜਾ ਕਿਰਤ ਕਰਕੇ ਦਸਾਂ ਨੌਹਾਂ ਦੀ ਮਿਹਨਤ ਦੀ ਕਮਾਈ ਨਾਲ ਲਿਆ ਜਾਏ। ਗੁਰੂ ਨਾਨਕ ਦੇਵ ਜੀ ਨੇ ਤਾਂ ਹੀ ਕਿਹਾ ਸੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਪਰ ਅਸੀਂ ਉਲਟਾ ਤਰੀਕਾ ਅਪਣਾ ਲਿਆ ਹੈ। ਅਸੀਂ ਇਹ ਸੋਚ ਲਿਆ ਬਾਹਰ ਜਾਵਾਂਗੇ, ਚੁਸਤੀਆਂ ਚਲਾਕੀਆਂ ਕਰਾਂਗੇ ਔਰ ਇਸ ਤਰ੍ਹਾਂ ਸ਼ਾਇਦ ਅਸੀਂ ਅਮੀਰ ਹੋ ਜਾਵਾਂਗੇ। ਇਹ ਤੇ ਐਦਾਂ ਦਾ ਹੀ ਭੁਲੇਖਾ ਹੁੰਦਾ ਜੇ ਮਿੱਤਰੋ, ਜਿਵੇਂ ਤੁਸੀਂ ਸੜਕ ਤੇ ਜਾ ਰਹੇ ਹੋ ਤੇ ਤੁਹਾਨੂੰ 4-5 ਕਿਲੋਮੀਟਰ ਅੱਗੇ ਐਵੇਂ ਲੱਗਦਾ ਹੈ ਕਿ ਪਾਣੀ ਹੈ, ਪਰ ਜਦੋਂ ਤੁਸੀਂ 4-5 ਕਿਲੋਮੀਟਰ ਅੱਗੇ ਜਾਂਦੇ ਹੋ, ਪਾਣੀ ਨਹੀਂ ਹੁੰਦਾ, ਪਰ ਫੇਰ ਲੱਗਣ ਲੱਗਦਾ ਹੈ ਕਿ ਸ਼ਾਇਦ ਇੱਥੇ ਨਹੀਂ ਹੈ ਤੇ ਅਗਲੇ 4-5 ਕਿਲੋਮੀਟਰ ਅੱਗੇ ਸੜਕ ਤੇ ਪਾਣੀ ਹੋਏਗਾ। ਉਹ ਧੁੱਪ ਚਮਕ ਦੇ ਵਿੱਚ ਚਮਕ ਰਹੀ ਲੁੱਕ ਤੇ ਬਜਰੀ ਦੀਂਹਦੀ ਹੈ ਜੋ ਪਾਣੀ ਦਾ ਭੁਲੇਖਾ ਪਾਉਂਦੀ ਹੈ। ਇਸੇ ਤਰ੍ਹਾਂ ਹੀ ਵਿਦੇਸ਼ਾਂ ਦੇ ਵਿੱਚ ਵੀ ਸੇਮ ਹੀ ਹੈ। ਤੁਹਾਨੂੰ ਇੰਡੀਆ ਤੋਂ ਐਵੇਂ ਲੱਗਦਾ ਹੈ ਕਿ ਅਮਰੀਕਾ ਆ ਜਾਵਾਂਗੇ ਤੇ ਕੈਨੇਡਾ ਆ ਜਾਵਾਂਗੇ ਤੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਕਮਾਈ ਹੋ ਜਾਵੇਗੀ। ਜਦੋਂ ਤੁਸੀਂ ਕੈਨੇਡਾ ਆ ਜਾਂਦੇ ਹੋ ਤੇ ਤੁਹਾਨੂੰ ਐਵੇਂ ਲੱਗਦਾ ਨਹੀਂ, ਇੱਥੋਂ ਅਸੀਂ ਹੁਣ ਅਮਰੀਕਾ ਟੱਪ ਜਾਵਾਂਗੇ, ਅਮਰੀਕਾ ਬਹੁਤ ਕਮਾਈ ਹੋ ਜਾਵੇਗੀ। ਕਮਾਈ ਕਿਤੇ ਨਹੀਂ ਹੁੰਦੀ, ਉਲਟਾ ਜਿੰਨਾ ਕੁ ਤੁਸੀਂ ਥੋੜ੍ਹਾ ਬਹੁਤਾ ਕਿਤੇ ਕਮਾਉਂਦੇ ਵੀ ਹੋ ਨਾ, ਉਹ ਸਾਰੇ ਦਾ ਸਾਰਾ ਤੁਹਾਡਾ ਇੱਥੇ ਹੀ ਲੱਗ ਜਾਂਦਾ ਹੈ। ਵਾਪਸ ਭੇਜਣ ਵਾਲੀ ਗੱਲ ਹੈ ਜਿਹੜੀ, ਉਹ ਐਦਾਂ ਨਹੀਂ ਚੱਲਦੀ। ਹਾਂ, ਤੁਸੀਂ ਇੱਧਰ ਆਉਣਾ ਹੈ, ਵਧੀਆ ਤਰੀਕਾ ਹੈ, ਤੁਸੀਂ ਬਿਜ਼ਨਸਮੈਨ ਬਣ ਕੇ ਆਓ। ਤੁਸੀਂ ਕੈਨੇਡਾ ਨੂੰ ਕੋਈ ਚੀਜ਼ ਐਕਸਪੋਰਟ ਕਰੋ, ਕੈਨੇਡਾ ਤੋਂ ਕੋਈ ਚੀਜ਼ ਇੰਡੀਆ ਨੂੰ ਇੰਪੋਰਟ ਕਰੋ, ਤੁਸੀਂ ਉੱਥੋਂ ਚੰਗੀਆਂ ਚੀਜ਼ਾਂ ਖਰੀਦੋ, ਸਸਤੇ ਭਾਅ ਤੇ ਖਰੀਦੋ, ਇੱਥੇ ਆ ਕੇ ਮਹਿੰਗੇ ਭਾਅ ਦੇ ਵਿੱਚ ਵੇਚੋ, ਇੱਥੋਂ ਚੀਜ਼ਾਂ ਖਰੀਦ ਕੇ ਉੱਥੇ ਵੇਚੋ। ਪਰ ਇੱਥੋਂ ਤੱਕ ਸੋਚ ਗਈ ਨਹੀਂ, ਕਿਉਂਕਿ ਇਹ ਤਾਂ ਸਾਡੇ ਪੰਜਾਬੀਆਂ ਲਈ ਅਸੰਭਵ ਚੀਜ਼ ਹੈ। ਇਹ ਕੰਮ ਕਰਨ ਦੇ ਵਾਸਤੇ ਤਾਂ ਮਾਰਵਾੜੀ ਤੇ ਗੁਜਰਾਤੀ ਇੱਥੇ ਬੈਠੇ ਨੇ, ਜਿੰਦਾਬਾਦ ਨੇ। ਅਸੀਂ ਤਾਂ ਇੱਥੇ ਆ ਕੇ ਬਸ ਇੰਨਾ ਕੁ ਕਰ ਲਈਏ, ਡਰਾਈਵਰੀ ਕਰ ਲਈਏ ਜਾਂ ਨਿੱਕੇ ਮੋਟੇ ਹੋਰ ਕੋਈ ਕੰਮ ਕਰ ਲਈਏ, ਠੀਕ ਹੈ। ਔਰ ਇਸ ਤਰ੍ਹਾਂ ਜਿਹੜਾ ਹੈਗਾ ਹੈ, ਉਹ ਗੱਲ ਨਹੀਂ ਬਣਨੀ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹਨਾਂ ਕੰਟਰੀਜ਼ ਦੇ ਵਿੱਚ ਇੰਨੇ ਜ਼ਿਆਦਾ ਖਰਚੇ ਹੋ ਗਏ ਆ, ਉਹਨਾਂ ਨੂੰ ਪੂਰੇ ਕਰ ਪਾਉਣਾ ਮੁਸ਼ਕਲ ਹੈ। ਮੈਂ ਇੱਕ ਐਗਜ਼ਾਮਪਲ ਦੇਵਾਂ ਕਿ ਇੱਥੇ ਇੱਕ ਘਰ ਦੀ ਜਿਹੜੀ ਕੀਮਤ ਹੈ ਨਾ, ਅੱਜ ਦੀ ਤਰੀਕ ਵਿੱਚ ਉਹ 15 ਲੱਖ ਡਾਲਰ ਤੋਂ ਉੱਪਰ ਹੈ, ਹੇਠਾਂ ਨਹੀਂ, 15 ਲੱਖ ਡਾਲਰ ਤੋਂ ਉੱਪਰ। ਜਦ ਕਿ ਇੱਕ ਬੰਦਾ ਇੱਕ ਸਾਲ ਦੇ ਵਿੱਚ ਇੱਥੇ ਜਿਹੜਾ ਮੁਸ਼ਕਲ ਦੇ ਨਾਲ ਮੈਂ ਇਹ ਕਹਿ ਲਵਾਂ, ਜੇ ਉਹ 2000 ਡਾਲਰ ਵੀ ਮਹੀਨੇ ਦਾ ਬਚਾ ਰਿਹਾ ਹੈ ਨਾ, ਤੇ ਉਹ ਜਵਾਨ ਹੈ। 2000 ਡਾਲਰ ਵੀ ਜਿਹੜਾ ਬਚਾ ਲਵੇ, ਉਹ ਜਵਾਨ ਹੈ, ਕਿਉਂਕਿ ਮੁਸ਼ਕਲ ਦੇ ਨਾਲ 4000 ਡਾਲਰ ਜਾਂ 4500 ਡਾਲਰ ਬੰਦੇ ਨੂੰ ਇੱਥੇ ਮਹੀਨੇ ਦਾ ਮਿਲਦਾ ਹੈ। ਉਹਦੇ ਵਿੱਚੋਂ ਵੀ ਘਰ ਦੇ ਕਿਰਾਏ, ਗਰੋਸਰੀ ਦੇ ਕਿਰਾਏ, ਹੋਰ ਖਰਚੇ ਕੱਢ ਕੇ 2500 ਡਾਲਰ, 1000 ਡਾਲਰ, ਜਿਹੜਾ 3000 ਡਾਲਰ ਖਰਚਾ ਹੋ ਜਾਂਦਾ ਹੈ। ਪਰ ਇੰਨਾ ਕੁ ਮੁਸ਼ਕਲ ਦੇ ਨਾਲ ਬੰਦੇ ਦੇ ਬਚਦਾ ਹੈ, 2000 ਡਾਲਰ ਜੇ ਬਚਾ ਲੇ, 1000 ਡਾਲਰ ਵੀ ਜਿਹੜਾ ਬਚਾ ਲਵੇ, ਉਹ ਮੁਬਾਰਕ ਹੈ। ਮੰਨ ਲਓ ਜੇ ਇੱਕ ਬੰਦੇ ਨੇ ਇੱਕ ਮਹੀਨੇ ਦਾ 1000 ਡਾਲਰ ਬਚਾਇਆ ਤੇ ਉਹਦਾ ਜਾ ਕੇ ਸਾਲ ਦਾ ਸਿਰਫ 12,000 ਡਾਲਰ ਬਚਿਆ। ਹੁਣ ਉਹ 12,000 ਡਾਲਰ ਚੋਂ ਲਾ ਲਓ ਹਿਸਾਬ ਕਿ ਉਸਨੇ 15 ਲੱਖ ਡਾਲਰ ਹੈ ਜਿਹੜਾ ਉਹ ਘਰ ਦੇ ਵਾਸਤੇ ਕੱਢਣਾ ਹੈ ਤੇ ਕਿੰਨੇ ਕੁ ਸਮੇਂ 'ਚ ਨਿਕਲੇਗਾ, ਕੈਲਕੂਲੇਟ ਤੁਸੀਂ ਕਰ ਲਿਓ ਜੇ। ਪਰ ਮੇਰੀ ਸਲਾਹ ਇਹੀ ਹੈ ਕਿ ਜੇ ਇੰਨਾ ਕੁਝ ਕਰਨ ਨਾਲੋਂ ਇੱਥੇ ਰਹਿ ਕੇ ਇੰਡੀਆ ਦੇ ਵਿੱਚ ਆਪਾਂ ਚੰਗੇ ਕੰਮ ਕਰ ਸਕਦੇ ਹਾਂ। ਇੱਥੇ ਵੀ ਆਉਣਾ ਹੈ ਤੇ ਬਿਜ਼ਨਸ ਸਟ੍ਰੈਟਜੀ ਲੈ ਕੇ ਆਓ ਜਾਂ ਹਾਈ ਐਜੂਕੇਸ਼ਨ ਲੈ ਕੇ ਆਓ ਤੁਸੀਂ। ਇਹ ਨਹੀਂ ਕਿ ਕੋਈ ਵੀ ਕੰਮ ਇੰਡੀਆ 'ਚ ਮਿਲਿਆ ਨਹੀਂ, ਪੜ੍ਹਾਈ ਇੰਡੀਆ 'ਚ ਕਰ ਨਹੀਂ ਸਕੇ ਤੇ ਹੁਣ ਕਿਸੇ ਤਰੀਕੇ ਕੈਨੇਡਾ ਚਲੇ ਜਾਈਏ, ਅਮਰੀਕਾ ਚਲੇ ਜਾਈਏ। ਵੈਸੇ ਇਹਨਾਂ ਨੇ ਹੁਣ ਉਹ ਸਾਰੇ ਹੀ ਰਸਤੇ ਬੰਦ ਕਰ ਦਿੱਤੇ ਆ, ਪਰ ਅਜੇ ਇਹਨਾਂ ਦੇ ਕੋਲ ਇੱਕ ਰਸਤਾ ਖੁੱਲ੍ਹਾ ਹੈ। ਉਸ ਰਸਤੇ ਦਾ ਫਾਇਦਾ ਤੁਹਾਨੂੰ ਨਹੀਂ, ਉਹਦਾ ਫਾਇਦਾ ਕੈਨੇਡੀਅਨ ਗੌਰਮੈਂਟ ਨੂੰ ਹੋਏਗਾ, ਉਹਦਾ ਫਾਇਦਾ ਤੁਹਾਡੇ ਏਜੰਟਾਂ ਨੂੰ ਹੋਏਗਾ, ਤੁਹਾਨੂੰ ਫਾਇਦਾ ਨਹੀਂ ਹੋਣਾ। ਕਿਉਂਕਿ ਜੇ ਤੁਸੀਂ ਇੱਥੇ ਐਜ਼ ਏ ਵਿਜ਼ਟਰ ਆ ਕੇ ਅਸਾਈਲਮ ਲੈਂਦੇ ਹੋ, ਤੁਹਾਡੇ ਅਸਾਈਲਮ ਲੈਣ ਦੇ ਨਾਲ 1 ਲੱਖ ਡਾਲਰ ਤੁਹਾਡੇ ਪਿੱਛੇ, ਤੁਹਾਡੇ ਸਿਰ ਤੋਂ ਕੈਨੇਡੀਅਨ ਗੌਰਮੈਂਟ ਨੇ ਕਮਾ ਲੈਣਾ। ਉਹਦੇ ਵਿੱਚੋਂ ਜਿਹੜਾ 35-40 ਹਜ਼ਾਰ ਡਾਲਰ ਤੁਹਾਡੇ ਤੋਂ ਇੱਕ ਏਜੰਟ ਨੇ ਕਮਾ ਜਾਣਾ, ਵਕੀਲ ਨੇ ਕਮਾ ਜਾਣਾ, ਤੇ ਤੁਹਾਡੇ ਪੱਲੇ ਫੇਰ ਵੀ ਕੁਛ ਨਹੀਂ ਰਹਿਣਾ, ਤੁਹਾਡੀ ਤੇ ਓਨੀ ਜਿਹੜੀ ਹੈ ਉਹ ਮੁੰਨੀ ਜਾਣੀ ਹੈ। ਹੁਣ ਇਹ ਤੁਸੀਂ ਡਿਸਾਈਡ ਕਰਨਾ ਹੈ ਤੁਸੀਂ ਕੈਨੇਡਾ ਕਿਵੇਂ ਆਉਣਾ ਹੈ, ਕਿਉਂਕਿ ਆਪਣਾ ਫਰਜ਼ ਹੈ ਤੁਹਾਨੂੰ ਅਵੇਅਰ ਕਰਨਾ। ਰੀਜ਼ਨ ਇਹ ਹੈ, ਮੈਂ ਨਹੀਂ ਚਾਹੁੰਦਾ ਕਿ ਮੇਰੀ ਕੌਮ ਦੇ ਬੱਚੇ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ, ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਹੋਣ, ਉਹ ਦੁਖੀ ਹੋਣ, ਉਹ ਪਰੇਸ਼ਾਨ ਹੋਣ, ਉਹ ਗਰੀਬ ਹੋਣ, ਉਹਨਾਂ ਦੇ ਪਰਿਵਾਰ ਹੋਰ ਆਰਥਿਕ ਸੰਕਟ ਦੇ ਵਿੱਚ ਫਸਣ। ਇਹ ਚੀਜ਼ ਮੈਂ ਨਹੀਂ ਚਾਹੁੰਦਾ। ਇਸੇ ਕਰਕੇ ਤੁਹਾਡੇ ਨਾਲ ਇਹ ਵਿਚਾਰਾਂ ਕੀਤੀਆਂ ਨੇ। ਔਰ ਇੱਕ ਰਿਕੁਐਸਟ ਮੈਂ ਜ਼ਰੂਰ ਕਰ ਦੇਵਾਂਗਾ, ਮੇਰੀਆਂ ਇਹ ਵਿਚਾਰਾਂ ਠੀਕ ਲੱਗਣ ਤਾਂ ਤੁਸੀਂ ਮੇਰੇ ਚੈਨਲ ਨੂੰ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਵੀਡੀਓ ਵੀ ਹੋਰ ਲੋਕਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਬਾਕੀ ਲੋਕ ਵੀ ਇਸ ਨੂੰ ਸੁਣ ਕੇ ਅਵੇਅਰ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।